ਹੈਂਗੀ ਲਾਈਟਾਂ ਲੈਣੀਆਂ, ਵੁਡਨ ਦੇ ਵਿੱਚ ਲੈਣੀਆਂ, ਤਾਂ ਆਹ ਦੇਖ ਇੱਧਰ ਕੁਲਦੀਪ, ਆਹ ਵਾਲੀਆਂ ਤੇ ਕੈਮਰਾ ਘੁਮਾਈਂ ਮਾੜਾ ਜਿਹਾ, ਇਹ ਸਾਰੀਆਂ ਦੇਖੋ ਇੱਧਰ, ਇੰਨੇ ਘੈਂਟ ਪ੍ਰਾਈਸ ਆ ਤੇ ਇੰਨੇ ਘੈਂਟ ਕੁਆਲਿਟੀ ਦੇ ਵਿੱਚ। ਇਹ ਵੁਡਨ ਦੇ ਵਿੱਚ ਆ ਬਾਈ?
ਸਾਰੇ ਵੁਡਨ ਦੇ ਵਿੱਚ, ਐਂਟੀਕ ਦੇ ਵਿੱਚ, ਮੈਟਲ ਦੇ ਵਿੱਚ, black body, golden body, rose gold body, ਜਿਹੜੀ ਮਰਜ਼ੀ ਕਲਰ ਦੀ ਹੈਂਗੀ ਲਾਈਟ ਲਓ, ਉੱਥੋਂ ਤੋਂ ਲੈ ਕੇ 100 ਫੁੱਟ ਤੱਕ ਹੈਂਗੀ ਲਾਈਟ ਹੀ ਹੈਂਗੀ ਲਾਈਟ ਲੱਗੀ ਹੋਈ ਹੈ।
ਜੀ, ਇੱਕ ਵਾਰੀ ਤੁਸੀਂ ਆਓਗੇ, ਵਿਜ਼ਿਟ ਕਰੋਗੇ ਨਾ, ਇੱਥੇ ਆ ਕੇ ਤੁਹਾਡੇ ਦਿਮਾਗ ਨੂੰ ਕਨਫਿਊਜ਼ਨ ਜਿਹੀ ਹੋ ਜਾਣੀ ਆ ਵੀ ਕਿਹੜੀ ਲੈ ਕੇ ਜਾਈਏ। ਤੁਹਾਡੇ ਮਨ ਨੂੰ ਲੱਗਣੀ ਨਹੀਂ, ਪਰ ਲੈ ਕੇ ਮੈਨੂੰ ਪਤਾ ਤੁਸੀਂ ਕਿਹੜੀ ਜਾਣੀ ਹੈ, ਜਿਹੜੀ ਤੁਹਾਡੇ ਮਨ ਨੂੰ ਐਨ ਜੱਚ ਗਈ ਨਾ, ਉਹੀ ਲੈ ਕੇ ਜਾਓ।
ਆਹ ਹੈਂਗੀ ਲਾਈਟ ਹੈ ਜੀ, ਬੜੀ ਹੋਟ ਸੇਲ ਹੈ, 600 ਰੁਪਏ ਦੀ ਹੈ।
ਜੀ ਜੀ।
ਆਹ ਹੈਂਗੀ ਲਾਈਟ ਹੈ ਦੇਖੋ ਜੀ, ਸਿਰਫ ਔਰ ਸਿਰਫ 350 ਰੁਪਏ ਦੀ ਹੈ।
ਜੀ। ਜੀ।
ਕੋਈ ਹੈਂਗੀ ਲਾਈਟ ਆ 1000 ਰੁਪਏ ਦੀ ਰੇਂਜ ਦੇ ਵਿੱਚ ਆਹ ਵਾਲੀ ਲੱਗੀ ਹੋਈ ਹੈਗੀ।
ਜੀ।
ਕੋਈ ਬਲੈਕ ਕਲਰ ਦੇ ਵਿੱਚ ਉਹ ਲੱਗੀ ਵੀ ਹੈ, ਕੋਈ 400, 500, 700, ਔਰ ਤੁਹਾਡੀ ਬੈਕ ਸਾਈਡ ਤੇ ਲੱਗੀ ਵੀ ਹੈ।
ਮਾਰੇ ਬੈਕ ਇੱਧਰ ਨੂੰ ਕਰਕੇ ਦਿਖਾ ਦੇ ਕੁਲਦੀਪ।
400 ਰੁਪਏ ਦੀ ਹੈਂਗੀ ਲਾਈਟ ਸ਼ੁਰੂ ਹੋ ਜਾਂਦੀ ਹੈਗੀ। ਜਿਵੇਂ ਕਿ ਆਹ ਹੈਂਗੀ ਲਾਈਟ ਹੈਗੀ, ਇਹ ਸਿਰਫ ਔਰ ਸਿਰਫ 200 ਰੁਪਏ ਦੀ ਹੈਂਗੀ ਲਾਈਟ ਹੈਗੀ।
ਜੀ। ਸਿਰਫ 200 ਰੁਪਏ ਦੀ ਜੀ?
200 ਰੁਪਏ ਦੀ ਹੈਂਗੀ ਲਾਈਟ ਹੈ।
ਸਿਰਫ 200 ਰੁਪਏ ਦੀ।
ਇਹ ਹੈਂਗੀ ਲਾਈਟਾਂ ਉਹ ਹੈਗੀ ਵੀ ਕਿਸੇ ਨੇ ਕੈਫੇ ਦੇ ਵਿੱਚ 20 ਇਕੱਠੀਆਂ ਲਾਣੀਆਂ, 30 ਇਕੱਠੀਆਂ ਲਾਣੀਆਂ, ਬਜਟ ਵੀ ਸੈੱਟ ਕਰਨਾ, ਸਾਰੇ ਮੇਲ ਦੀ ਵੈਰਾਈਟੀ ਆਪਣੇ ਕੋਲ ਹੈਗੀ ਹੈ।
ਜੀ
ਹੈਂਗੀ ਦੀ ਕੋਈ ਕਮੀ ਨਹੀਂ ਕਿਸੇ ਕਿਸਮ ਦੀ।
ਜੀ ਜੀ
LED ਦੇ ਵਿੱਚ ਲੈਣੀ ਹੈ, LED ਦੇ ਵਿੱਚ 1000 1200 ਰੁਪਏ ਤੋਂ ਸ਼ੁਰੂ ਹੋ ਕੇ 3000 2500 ਰੁਪਏ ਤੱਕ ਲਾਈਟ ਹੈਗੀ ਹੈ। ਪ੍ਰਾਈਸ ਟੈਗ ਸਾਡੇ ਉੱਪਰ ਲੱਗੇ ਹੋਏ ਆ, ਜਿਹਦੇ ਵਿੱਚ ਸਾਡਾ 20% ਲੈਸ ਹੈਗਾ ਤੇ ਬੱਲਬ ਦਾ ਵਾਲੀ ਆਈਟਮ ਦੇ ਬੱਲਬ ਦਾ ਰੇਟ ਅੱਡ ਹੁੰਦਾ, LED ਵਾਲੀ ਦੇ ਵਿੱਚ ਸਾਰਾ ਕੁਝ ਵਿੱਚ ਹੀ ਹੁੰਦਾ।
ਜੀ। ਵਿੱਚ ਹੀ ਹੁੰਦਾ ਹੈਗਾ। ਜੇ ਤੁਸੀਂ ਮੰਨ ਲਾ ਵੀ ਇਹ ਚੀਜ਼ਾਂ ਲੈਣੀਆਂ, ਘਰ ਨੂੰ ਸਜਾਉਣ ਵਾਲੀਆਂ ਲੈਣੀਆਂ, ਤੁਹਾਨੂੰ ਤਾਰਾਂ ਚਾਹੀਦੀਆਂ, ਪਲੱਗ ਚਾਹੀਦੀਆਂ, ਇੱਕੋ ਇੱਕ ਨੰਬਰ ਆ, ਇੱਕੋ ਇੱਕ ਐਡਰੈਸ ਆ, ਮਾੜਾ ਜੀ ਨੋਟ ਕਰਾ ਦਿਓ ਜੀ।
ਸਾਡਾ ਐਡਰੈਸ ਹੈਗਾ ਜੀ ਬਰਨਾਲਾ ਸ਼ਹਿਰ ਦੇ ਵਿੱਚ ਅੰਸ਼ ਇਲੈਕਟ੍ਰਿਕ ਸਟੋਰ, ਰੇਲਵੇ ਸਟੇਸ਼ਨ ਤੋਂ ਥੋੜ੍ਹਾ ਅੱਗੇ ਆ ਕੇ ਪੁਰਾਣਾ ਸਿਨੇਮਾ ਆਉਂਦਾ, ਇੱਕ ਬੰਦ ਬਿਲਡਿੰਗ, ਤੁਹਾਨੂੰ ਵੀਡੀਓ ਦੇ ਵਿੱਚ ਬਿਲਡਿੰਗ ਵੀ ਦਿਖਾਵਾਂਗੇ। ਬਿਲਕੁਲ ਉਹਦੇ ਸਾਹਮਣੇ ਸਾਡਾ ਸ਼ੋਰੂਮ ਹੈ, ਜਿੱਥੇ ਕਿ ਤੁਹਾਨੂੰ ਝੂਮਰਾਂ ਦੀ, ਹੈਂਗੀ ਲਾਈਟਾਂ ਦੀ, ਬਿਜਲੀ ਦੇ ਸਮਾਨ ਦੀ, ਕਿਸੇ ਚੀਜ਼ ਦੀ, ਚਾਹੇ ਲੈਂਟਰ ਦਾ ਪਾਈਪਾਂ ਨੇ, ਚਾਹੇ ਬਕਸੇ ਹੈ, ਕੋਈ ਵੀ ਚੀਜ਼ ਦੀ ਲੋੜ ਹੈ, ਆਰਬੀ ਲਾਈਟ ਕੰਪਨੀ ਟੌਪ ਦਾ ਸਮਾਨ ਇੱਥੋਂ ਮਿਲੂਗਾ, ਹੋਲਸੇਲ ਰੇਟਾਂ 'ਤੇ ਮਿਲੂਗਾ। ਨੰਬਰ ਮੇਰਾ ਸਕਰੀਨ 'ਤੇ ਚੱਲਦਾ, ਕੋਈ ਵੀ ਬੰਦਾ ਸਾਡੇ ਨੰਬਰ ਦੇ ਉੱਤੇ ਫੋਨ ਕਰਕੇ ਆਪਦਾ ਕੋਈ ਲੋਕੇਸ਼ਨ ਲੈਣਾ ਚਾਹੁੰਦਾ, ਕੋਈ WhatsApp ਦੇ ਉੱਪਰ ਕੋਈ ਫੋਟੋ ਦੇਖਣਾ ਚਾਹੁੰਦਾ ਫੈਂਸੀ ਦੇ, ਸਾਰਾ ਤੁਹਾਨੂੰ WhatsApp 'ਤੇ ਹੀ ਮਿਲ ਜੂਗਾ।
WhatsApp ਤੇ ਮਿਲ ਜੂਗਾ, ਨੰਬਰ ਬਾਈ ਹੁਣਾਂ ਦਾ ਸਕਰੀਨ ਤੇ ਚੱਲ ਰਿਹਾ।
ਚੱਲਦਾ।